ਵਾਇਗਰ ਜਿੱਕਾ ਖਾਲਸਾ ਵਾਇਗਰ ਜਿੱਕੀ ਫਤਿਹ ਪੰਜਾਬ ਦੇ ਸਾਰੇ ਹਾਲਾਤ ਸਾਰਿਆਂ ਦੇ ਸਾਹਮਣੇ ਨੇ ਇੱਕ ਪਾਸੇ ਹੜਾਂ ਦੀ ਮਾਰ ਆ ਇੱਕ ਹੋਰ ਤਰ੍ਹਾਂ ਦੀ ਮਾਰ ਵੀ ਪੰਜਾਬ ਨੂੰ ਪੈਣੀ ਸ਼ੁਰੂ ਹੋ ਗਈ ਆਜ ਅਜ ਨਾਲੇ ਜੋ ਵਾਪਰਿਆ ਜਿਹੜੀ ਘਟਨਾ ਉੱਥੇ ਵਾਪਰੀ ਆ ਉਹ ਲਗਭਗ ਤੁਹਾਡੇ ਤੱਕ ਪਹੁੰਚ ਚੁੱਕੀ ਆ ਵੀ ਇੱਥੇ ਕੀ ਹੋਇਆ ਇਕੱਲੇ ਇੱਕ ਤੇ ਅੱਜ ਦੀਆਂ ਇਹ ਸਿਰਫ ਦੋ ਘਟਨਾਵਾਂ ਨੇ ਜਿਹੜੀਆਂ ਵਾਪਰੀਆਂ ਪਿਛਲੇ ਦਿਨਾਂ ਦੇ ਵਿੱਚ ਬਹੁਤ ਸਾਰੀਆਂ ਐਸੇ ਇਹੋ ਜਿਹੀਆਂ ਵੀਡੀਓਜ਼ ਘੁੰਮ ਰਹੀਆਂ ਸੀ ਜਿੱਥੇ ਲੋਕ ਆਪਾਤ ਵਿਦੇ ਵਿੱਚ ਹੀ ਰਾਸ਼ਨ ਜਾਂ ਜਿਹੜੀਆਂ ਚੀਜ਼ਾਂ ਵੰਡ ਰਹੇ ਨੇ ਉਹਨਾਂ ਨੂੰ ਕਿਵੇਂ ਖੋਹ ਰਹੇ ਨੇ ਔਰ ਲੋਕ ਕਿਵੇਂ ਤੌਬਾ ਕਰਕੇ ਜਾ ਰਹੇ ਨੇ ਕਿ ਭਾਈ ਆਪ ਤਾਂ ਸਿੱਖੀ ਦਾ ਇਨਾ ਪੁੱਤਰ ਕਨਸੈਪਟ ਆ ਤੇ ਤੁਸੀਂ ਸੋਚੋ ਕਿ ਲੋਕ ਕਿੰਨੇ ਮਜਬੂਰ ਹੋਣਗੇ ਜਾਂ ਹਾਲਾਤਾਂ ਤੋਂ ਕਿੰਨੇ ਬੇਵੱਸ ਹੋਣਗੇ ਵੀ ਇਹ ਕਹਿਣਾ ਸ਼ੁਰੂ ਕਰਤਾ ਲੋਕਾਂ ਨੇ ਵੀ ਪਾ ਅੱਜ ਤੋਂ ਬਾਅਦ ਅਸੀਂ ਇਦਾਂ ਦੀ ਸੇਵਾ ਨਹੀਂ ਕਰਨੀ ਸੋ ਇਸ ਇਹ ਚੀਜ਼ਾਂ ਕਿਉਂ ਵਾਪਰੀਆਂ ਅਸਲ ਸੋਚਣ ਵਾਲੀ ਗੱਲ ਹੈ ਅੱਜ ਵੀ ਸਾਡੇ ਨਾਲ ਦੋ ਘਟਨਾਵਾਂ ਵਾਪਰੀਆਂ ਨੇ ਇੱਕ ਤੇ ਇੱਕ ਪਿੰਡ ਦੇ ਵਿੱਚ ਜਦੋਂ ਗਏ ਪਟਿਆਲੇ ਤੋਂ ਉੱਥੋਂ ਟਰੱਕ ਆਇਆ ਇਹ ਟਰਾਲਾ ਉਹ ਕੁਦਰਤੀ ਸਾਡੇ ਬੰਦੇ ਉਸ ਪਿੰਡ ਦੇ ਵਿੱਚੋਂ ਲੰਘਣ ਦੇ ਤੇ ਉੱਥੇ ਜਦੋਂ ਉਹਨਾਂ ਵੇਖਿਆ ਕਿ ਟਰਾਲੇ ਨੂੰ ਆਲੇ-ਦੋਲੇ ਘੇਰੀ ਬੈਠੇ ਨੇ ਤੇ ਬੰਦੇ ਅੱਗੇ ਟਰਾਲਾ ਜਾ ਰਿਹਾ ਮਗਰੋਂ ਡਾਲਾ ਖੋਲ-ਖੋਲ ਕੇ ਤੇ ਆਪਣੇ ਆਪ ਪਿੰਡ ਵਾਲੇ ਲੋਕ ਵਿੱਚ ਚੜ-ਚੜ ਕੇ ਤੇ ਜੋ ਨਾ ਲੱਦੇ ਹੋ ਲੌਂਡੇ ਸੋ ਉੱਥੋਂ ਬੜੇ ਜ਼ੋਰ ਦੇ ਨਾਲ ਉਹਨਾਂ ਦਾ ਡਾਲਾ ਬੰਦ ਕਰਾ ਕੇ ਤੇ ਇੱਥੋਂ ਤੱਕ ਵੀ ਸੁਣਨ ਨੂੰ ਮਿਲਿਆ ਕਿ ਉੱਥੇ ਨੌਜਵਾਨ ਨੇ ਇੱਕ ਲਾਗੋਂ ਡਾਂਗ ਤੋੜੀ ਤੇ ਉਹ ਟਰਾਲੇ ਤੇ ਆਪ ਚੜਿਆ ਵੀ ਹੁਣ ਉਹ ਟਰਾਲੇ ਦੇ ਲਾਗੇ ਆਵੇ ਸਈ ਦੂਸਰੀ ਘਟਨਾ ਦੇ ਮਤਲਬ ਸਿਖਰ ਹੀ ਕਰਦੀ ਬੰਦੇ ਦੇ ਸੱਟਾਂ ਲੱਗੀਆਂ ਉਹ ਬੰਦੇ ਮੱਡੀ ਗੁਬਿੰਦਗੜ ਤੋਂ ਆਏ ਉਹ ਰਾਸ਼ਨ ਵੰਡਣ ਗਏ ਉਹ ਜੋ ਕੁਝ ਉੱਥੇ ਵਾਪਰਿਆ ਜਿਵੇਂ ਉੱਥੇ ਮੁੰਡੇ ਦੇ ਇੱਥੇ ਅੱਖ ਤੇ ਲਾਗੇ ਸੱਟ ਵੀ ਲੱਗੀ ਆ ਉਹਦਾ ਸਿਰ ਪਟਣੋਂ ਬਚ ਗਿਆ ਉਹ ਤੇ ਸਿੰਘ ਨੇ ਕੁਦਰਤੀ ਜਿਹੜਾ ਲਾਗੇ ਬੈਠਾ ਉਹਨਾਂ ਨੂੰ ਫੜ ਲੈਨੇ ਤੇ ਉਹਦੇ ਧੌਣ ਥੱਲੇ ਜਾ ਕੇ ਵੱਜਣੀ ਉਹਦੇ ਦੱਸਣ ਦੇ ਮੁਤਾਬਕ ਸੋ ਇਹ ਅਸਲ ਕਾਰਨ ਕੀ ਆ ਕਿ ਕਿਉਂ ਐਦਾ ਬਣਿਆ ਇਹਦੀ ਚੀਜ਼ ਦੀ ਜਿਹੜੀ ਆ ਉਹ ਸਾਨੂੰ ਸਮਝਣੀ ਚਾਹੀਦੀ ਆ ਇਹਦੇ ਬਾਰੇ ਕੋ ਸੋਚਣਾ ਚਾਹੀਦਾ ਔਰ ਦੂਸਰੀ ਗੱਲ ਇਹਦੇ ਨਾਲ ਹੀ ਮੈਂ ਕਰਦਾਂ ਬਹੁਤ ਸਾਰੇ ਸੱਜਣਾਂ ਨੇ ਲੱਗਾ ਵੀ ਸ਼ਾਇਦ ਮੇਰੇ ਉੱਤੇ ਹਮਲਾ ਆ ਜਾਂ ਸਾਡੇ ਉੱਤੇ ਹਮਲਾ ਆ ਅਸਲ ਹੋਇਆ ਹਮਲਾ ਬੇਸ਼ੱਕ ਉਹਦੇ ਉੱਤੇ ਪਰ ਹਮਲਾ ਇੱਕ ਤਰ੍ਹਾਂ ਨਾਲ ਸਾਡੇ ਸਾਰਿਆਂ ਦੇ ਉੱਤੇ ਤੇ ਬੇਸ਼ੱਕ ਮੇਰੇ ਤੇ ਸਿੱਧਾ ਸਰੀਰਕ ਹਮਲਾ ਨਹੀਂ ਆ ਪਰ ਸਾਨੂੰ ਲੱਗਦਾ ਐਵੇਂ ਹੈ ਕਿ ਭਰਾਵੋ ਜਿੰਨੇ ਸੇਵਾ ਕਰਨੇ ਸਾਡੇ ਸਾਰਿਆਂ ਤੇ ਹਮਲਾ ਤੇ ਇਹ ਇਹ ਤੇ ਅਸੀਂ ਬੋਲ पे ਸਾਹਮਣੇ ਆ ਗਏ ਬਹੁਤ ਸਾਰੇ ਥਾਵਾਂ ਤੇ ਤੇ ਲੋਕ ਅੱਕੇ ਉਦਾਂ ਵਿਚਾਰੇ ਕਰਨ ਚੱਲ ਜਾਂਦੇ ਨੇ ਸੋ ਇਹਨੂੰ ਥੋੜਾ ਮੈਨੇਜ ਕਰਨ ਦੇ ਲਈ ਅਸੀਂ ਕਾਫੀ ਦਿਨਾਂ ਤੋਂ ਕੋਸ਼ਿਸ਼ ਵਾਹ ਕਰਦੇ ਪਏ ਹਾਂ ਕਿ ਸ਼ਾਇਦ 2-4-5 ਦਿਨਾਂ ਦਾ ਤੱਕ ਬਾਅਦ ਇਹ ਮੀਟਿੰਗ ਕੀਤੀ ਜਾਵੇ ਪਰ ਜਿੱਦਾਂ ਦੇ ਹਾਲਾਤ ਬਣ ਗਏ ਸਾਨੂੰ ਮਜਬੂਰੀ ਵਸ ਇਹ ਕੱਲ ਹੀ ਕਰਨੀ ਪੈ ਰਹੀ ਹੈ ਕੱਲ 5 ਸਤੰਬਰ ਨੂੰ ਗੁਰਦੁਆਰਾ ਬਾਬਾ ਦੀਪ ਸਿੰਘ ਅਜਨਾਲੇ 메ਨ ਰੋਡ ਦੇ ਉੱਤੇ ਹੀ ਆ। ਉੱਥੇ ਜਿੰਨੀਆਂ ਵੀ ਸੰਸਥਾਵਾਂ ਸੇਵਾ ਕਰ ਰਹੀਆਂ ਨੇ ਅਹਿਮ ਰੋਲ ਅਦਾ ਕਰ ਰਹੀਆਂ ਨੇ। ਅਸੀਂ ਉਹਨਾਂ ਨੂੰ ਹੱਥ ਬਨ ਕੇ ਬੇਨਤੀ ਕਰਦੇ ਆ ਕਿ ਆਪਣੇ ਨੁਮਾਇੰਦੇ ਜ਼ਰੂਰ ਭੇਜਣ। ਪ੍ਰਸ਼ਾਸਨ ਨੂੰ ਵੀ ਅਸੀਂ ਕਿਹਾ ਤੁਸੀਂ ਵੀ ਆਪਣਾ ਨੁਮਾਇੰਦਾ ਜ਼ਰੂਰ ਭੇਜੋ। ਡੀਸੀ ਵੱਲੋਂ ਕੋਈ ਨੁਮਾਇੰਦਾ ਆਵੇ ਜਿਹਦੇ ਕੋਲ ਪ੍ਰੋਪਰ ਡਾਟਾ ਹੋਵੇ ਕਿੰਨੇ ਪਿੰਡਾਂ ਦੇ ਵਿੱਚ ਹੜ ਆਇਆ। ਕੀ ਹੋਇਆ ਕਿੰਨੇ ਪਿੰਡਾਂ 'ਚ ਕਿੰਨੇ ਘਰ ਨੇ ਵੋਟਰ ਸੂਚੀਆਂ ਲਿਆਂਦੀਆਂ ਜਾਣ ਹਰ ਚੀਜ਼ ਦਾ ਜਿਹੜਾ ਉਹ ਉੱਥੇ ਕੋਈ ਤਰੀਕਾਕਾਰ ਹੋਵੇ ਫਿਰ ਉਸ ਤਰੀਕੇ ਨਾਲ ਪਿੰਡ ਵੰਡ ਵੰਡ ਕੇ ਕੈਂਪਸ ਲਾਏ ਜਾਣ ਤੇ ਉਹਨਾਂ ਨੂੰ ਇੱਕ ਤਰੀਕੇ ਦੇ ਵਿੱਚ ਸਪਲਾਈ ਹੋਵੇ ਪਤਾ ਤਾਂ ਹੋਵੇ ਸਰਵੇ ਤੇ ਹੋਵੇ ਪਿੰਡਾਂ ਦੇ ਵਿੱਚ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ ਸੋ ਇਹ ਸਾਰੀ ਚੀਜ਼ ਨੂੰ ਮੈਨੇਜ ਕਰਨ ਦੀ ਜ਼ਰੂਰਤ ਆ ਆਦਰਵਾਇਜ਼ ਜਿਸ ਤਰੀਕੇ ਨਾਲ ਮਿਸ ਮੈਨੇਜਮੈਂਟ ਜਿੱਡੇ ਵੱਡੇ ਲੈਵਲ ਤੇ ਹੋ ਰਹੀ ਹੈ ਇਹ ਪੰਜਾਬ ਦਾ ਅਕਸ ਬਹੁਤ ਖਰਾਬ ਕਰੇਗੀ ਪੰਜਾਬ ਉਹ ਹੀ ਜਿੰਨੇ ਆਪਣੇ ਸਿਰ ਤੇ ਆਪੇ ਉੱਠ ਖੜਨਾ ਹੈ ਤੇ ਅਸੀਂ ਖੜ ਲੈਣਾ ਅਜੇ ਵੀ ਅਸੀਂ ਸਾਡਾ ਪੰਜਾਬ ਜਿਹੜਾ ਆਪਣੇ ਸਿਰ ਤੇ ਆਪੇ ਉੱਠ ਖੜਦਾ ਪਰ ਜਿੱਦਾਂ ਦੀਆਂ ਤਸਵੀਰਾਂ ਤੇ ਜਿਸ ਤਰੀਕੇ ਦਾ ਮਾਹੌਲ ਅਸੀਂ ਪੇਸ਼ ਕਰ ਰਹੇ ਹਾਂ ਸਾਰੀ ਦੁਨੀਆ ਨੂੰ ਐ ਲੱਗਦਾ ਵੀ ਜਿਵੇਂ ਪੰਜਾਬ ਜਿਹੜਾ ਆ ਪਤਾ ਨਹੀਂ ਕਿੰਨੇ ਕ ਡੁੱਬ ਚਲਿਆ ਤੇ ਕੀ ਹੋ ਚੱਲਿਆ ਇਹਦੇ ਮੁਹਤਾਜ ਨਹੀਂ ਹੋਣਾ ਅਸੀਂ ਲੋਕਾਂ ਆਪਣੀਆਂ ਦੀ ਬਾਹਾਂ ਫੜੀਆਂ ਨੇ ਬਾਹਾਂ ਫੜਾਂਗੇ ਵੀ ਪਰ ਸਾਡੇ ਆਪਣੇ ਲੋਕਾਂ ਨੂੰ ਵੀ ਅਪੀਲ ਆ ਕਿ ਭਾਈ ਜੇ ਕੋ ਤੁਹਾਡੀ ਬਾਹ ਫੜਨ ਆ ਰਿਹਾ ਤੇ ਉਹਨੂੰ ਜਫੀ ਪਾ ਕੇ ਘੁੱਟ ਕੇ ਥੱਲੇ ਨਾ ਸੁੱਟ ਕੇ ਬਹਿ ਜਾਓ ਵੀ ਅਗਲੇ ਨੂੰ ਤੁਸੀਂ ਤੁਰੰ ਜਗਾ ਛੱਡੋ ਅਗਲਾ ਤੁਹਾਡੀ ਮਦਦ ਲਈ ਆਇਆ ਅਸੀਂ ਮਤਲਬ ਸਿੱਖੀ ਦਾ ਕਨਸੈਪਟ ਜਿਹੜਾ ਹੈ ਬੜਾ ਵਿਸ਼ਾਲ ਹੈ ਔਰ ਬਣੇ ਹੋਏ ਹਾਲਾਤਾਂ ਦੇ ਵਿੱਚ ਅਸੀਂ ਸਮਝਦੇ ਆ ਕਿ ਲੋਕਾਂ ਨੂੰ ਰਜਾਉਣ ਦੀ ਨਹੀਂ ਲੋਕਾਂ ਨੂੰ ਬਚਾਉਣ ਦੀ ਜ਼ਰੂਰਤ ਆ ਲੰਮੀ ਲੜਾਈ ਹੈ ਜ਼ਿੰਮੇਦਾਰ ਜਿਹੜਾ ਮਿਡਲ ਕਲਾਸ ਜ਼ਿੰਮੇਦਾਰ ਮਾਰਿਆ ਜਾਏਗਾ ਜੇ ਇਸ ਤਰੀਕੇ ਦਾ ਮਾਹੌਲ ਬਣਿਆ ਰਿਹਾ ਤੇ ਜਿਹੜਾ ਅਸਲ ਲੋੜਵੰਦਾ ਉਹ ਰਗੜਿਆ ਜਾਏਗਾ ਨਜਾਇਜ਼ ਬਹੁਤ ਕੁਝ ਹੋ ਰਿਹਾ ਸੋ ਉਹਨੂੰ ਇੱਕ ਮੈਨੇਜ ਕਰਨ ਦੇ ਲਈ ਇੱਕ ਯੋਜਨਾ ਬਣਾਉਣ ਦੇ ਲਈ ਵੀ ਕਿਸ ਤਰੀਕੇ ਦੇ ਨਾਲ ਕਿਹੜਾ ਕਿਹੜਾ ਏਰੀਆ ਮੈਨੇਜ ਹੋਵੇ ਉਹਦੇ ਤੇ ਪ੍ਰਸ਼ਾਸਨ ਤੋਂ ਲੈ ਕੇ ਪੋਲੀਟੀਕਲ ਪਾਰਟੀਆਂ ਤੋਂ ਲੈ ਕੇ ਆਰਗੇਨਾਈਜੇਸ਼ਨਸ ਨੂੰ ਇਕੱਠਿਆਂ ਬਹਿ ਜਾਣਾ ਚਾਹੀਦਾ ਅੱਕ ਕੇ ਅਸੀਂ ਇਹ ਫੈਸਲਾ ਲਿਆ ਉਮੀਦ ਤੇ ਸੀ ਕਿ ਇਹ ਫੈਸਲਾ ਪ੍ਰਸ਼ਾਸਨ ਖੁਦ ਲੈਂਦਾ ਪਰ ਜਿਸ ਤਰੀਕੇ ਨਾਲ ਕੰਮ ਚੱਲਦਾ ਪਿਆ ਹੈ ਉਹ ਨਹੀਂ ਹੋ ਰਿਹਾ ਉਹਦੇ ਕਾਰਨ ਸਾਨੂੰ ਹੁਣੇ ਅਪੀਲ ਕਰਨੀ ਪਈ ਆ ਸੋ ਆਸ ਕਰਦੇ ਆ ਕਿ ਜਿਹੜੇ ਜਿਹੜੇ ਵੀ ਵਾਕਿਆ ਚਾਹੁੰਦੇ ਨੇ ਕਿ ਹੜਾਂ ਦੇ ਵਿੱਚ ਪੰਜਾਬ ਚੜ੍ਹਦੇ ਕਲਾਦਨਾ ਬਾਹਰ ਨਿਕਲੇ ਇਸ ਮੁਸੀਬਤ ਦੇ ਵਿੱਚੋਂ ਤੇ ਵਾਕਿਆ ਜੈਨੂਨ ਬੰਦਿਆਂ ਦੇ ਨਾਲ ਖੜਿਆ ਜਾਵੇ ਤੇ ਵੇਸਟੇਜ ਨਾ ਹੋਵੇ سرمਾਈ ਦੀ ਸਮੇਂ ਦੀ ਰਿਸੋਰਸਿਸ ਦੀ एवरीथिंग ਬਹੁਤ ਕੁਝ ਦੇ ਵਿੱਚ ਜਿਹੜਾ ਲੋਕ ਸੇਵਾ ਦੇ ਵਿੱਚ ਦੇ ਰਹੇ ਨੇ ਔਰ ਕਿਰਤ ਕਮਾਈ ਚੋਂ ਦੇ ਰਹੇ ਨੇ ਸੋ ਸਾਨੂੰ ਆਪੋ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਵੰਡਣੀ ਚਾਹੀਦੀ ਬਹਿਣਾ ਚਾਹੀਦਾ ਸਾਰੇ ਸਾਰਾ ਕੁਝ ਨਹੀਂ ਕਰ ਸਕਦੇ ਪਰ ਸਾਰੇ ਰਲ ਕੇ ਸਾਰਾ ਕੁਝ ਕਰ ਸਕਦੇ ਨੇ ਸੋ ਸਾਨੂੰ ਇਹ ਤਰਤੀਬ ਬਣਾਉਣੀ ਚਾਹੀਦੀ ਹੈ ਕੋਈ ਉਹਦੇ ਬਈਏ ਹੋ ਸਕਦਾ ਕੱਲ ਸਾਰੀਆਂ ਗੱਲਾਂ ਫਾਈਨਲ ਨਾ ਵੀ ਹੋਣ ਅਗਲੇ ਦਿਨ ਫੇਰ ਬੈਲੋ ਦੋ ਦਿਨ ਰਾਸ਼ਨ ਡੱਕ ਲਓ ਜਿਸ ਤਰ੍ਹਾਂ ਦੇ ਹਾਲ ਬਣੇ ਨੇ ਰੈਸਕਿਊ ਜਿਹੜੀਆਂ ਟੀਮਾਂ ਨੇ ਉਹ ਕਰਦੇ ਰਹਿਣ ਜੇ ਕੋਈ ਬੰਦੇ ਫਸੇ ਨੇ ਉਹਨਾਂ ਨੂੰ ਕੱਢ ਲਓ ਪਰ ਰਾਸ਼ਨ ਦੀ ਬੇਕਦਰੀ ਨਾ ਕਰੋ ਹਰ ਚੀਜ਼ ਜਿਹੜੀਆਂ ਉਹਨਾਂ ਤਰਤੀਬ ਦੇ ਵਿੱਚ ਲਿਹਾਈਏ ਅਸੀਂ ਸਾਰੇ ਇਲਾਕਿਆਂ ਦੇ ਵਿੱਚ ਸਤਹ ਰੋਜ ਵੀ ਹਣ ਠਾਠਾ ਮਾਰਦਾ ਪਿਆ ਨੇ ਜੁਮੇਵਾਰ ਸੱਜਣ ਨੇ ਉਹਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਕੱਲ ਤੁਸੀਂ ਜ਼ਰੂਰ ਪਹੁੰਚੋ ਔਰ ਅਖੀਰ ਦੇ ਉੱਤੇ ਜਿਹੜੀ ਅੱਜ ਸਾਰੀ ਘਟਨਾ ਵਾਪਰੀ ਆ ਉਸ ਬਣੇ ਹੋਏ ਮਾਹੌਲ ਦੇ ਵਿੱਚ ਜਿਸ ਤਰੀਕੇ ਦੇ ਸਾਡੇ ਸਾਹਮਣੇ ਹਾਲਾਤ ਆਏ ਸੀ ਜਿਸ ਤਰੀਕੇ ਨਾਲ ਸਾਰਾ ਕੁਝ ਬੇਕਾਬੂ ਹੋ ਰਿਹਾ ਸੀ ਜਿਸ ਤਰ੍ਹਾਂ ਦੇ ਹਾਲਾਤ ਬਣ ਗਏ ਸੀ ਕੁਝ ਅਪਸ਼ਬਦ ਵੀ ਵਿੱਚ ਬੋਲੇ ਗਏ ਨੇ ਉਹਦੇ ਲਈ ਮੈਂ ਸਾਰੀ ਸੰਗਤ ਤੋਂ ਮਾफी ਮੰਗਦਾ ਸਾਨੂੰ ਇਹ ਸ਼ੋਭਾ ਨਹੀਂ ਦੇਂਦੇ ਸਾਨੂੰ ਇਹਦਾ ਕੰਟਰੋਲ ਕਰਨਾ ਚਾਹੀਦਾ ਗੁਰੂ ਮਾਰਾ ਸਾਨੂੰ ਸਾਰਿਆਂ ਨੂੰ ਸਮਰੱਤ ਜਿਹੜੇ ਸਮੱਤ ਬਖਸ਼ਣ ਅੱਗੇ ਤੋਂ ਇਹੋ ਜਿਹਾ ਕੰਮ ਨਾ ਹੋਵੇ ਪਰ ਇਸ ਸਾਰੀ ਚੀਜ਼ ਨੂੰ ਭਰਾਓ ਮੈਨੇਜ ਕਰ ਲੀਏ ਮੇਰੇ ਸਾਰਿਆਂ ਦੇ ਹੱਥ ੜਕੇ ਫੇਰ ਮੈਂ ਵਾਰ-ਵਾਰ ਕਰ ਰਿਹਾ ਬੇਨਤੀ ਆ ਜੇ ਤੇ ਸਾਨੂੰ ਕਿਸੇ ਦਾ ਪਰਸਨਲ ਫੋਨ ਹੋ ਗਿਆ ਨੇ ਠੀਕ ਆ ਜਿੰਨਾ ਤੱਕ ਵੀਡੀਓ ਪਹੁੰਚੇ ਜਿੰਨਾ ਤੱਕ ਪਰਸਨਲ ਫੋਨ ਨਹੀਂ ਵੀ ਹੋਏ ਭਰਾਓ ਇਹ ਬੇਨਤੀ ਨੂੰ ਪ੍ਰਵਾਨ ਕਰਿਓ ਇਹ ਕੋਈ ਹਉਮੇ ਦੀ ਲੜਾਈ ਨਹੀਂ ਕਿ ਵੀ ਮੈਨੂੰ ਤੁਹਾਡੇ ਕੋਲ ਕੰਟੈਕਟਸ ਵੀ ਆ ਨਹੀਂਗੇ ਸੋ ਤੁਸੀਂ ਜਰੂਰ ਪਹੁੰਚੋ ਤਾਂ ਕਿ ਅਸੀਂ ਇਸ ਚੀਜ਼ ਨੂੰ ਮੈਨੇਜ ਕਰਕੇ ਤੇ ਪੰਜਾਬ ਨੂੰ ਚੜ੍ਹਦੀ ਕਲਾ ਦੇ ਨਾਲ ਇਹਦੇ ਵਿੱਚ ਉਭਾਰੀਏ ਆਪਣੇ ਜ਼ਿੰਮੇਵਾਰ ਭਰਾਵਾਂ ਦੇ ਜਿਨ੍ਹਾਂ ਦਾ ਏਡਾ ਵੱਡਾ ਨੁਕਸਾਨ ਹੋ ਗਿਆ ਫਸਲਾਂ ਦੀਆਂ ਫਸਲਾਂ ਮਾਰੀਆਂ ਗਈਆਂ ਉਹਨਾਂ ਦੀ ਕਣਕ ਬੀਜਣ ਬਜਾਈ ਤੱਕ ਉਹਨਾਂ ਦੀ ਬਾਹ ਫੜੀਏ ਉਹਨਾਂ ਨੂੰ ਖੜੇ ਕਰੀਏ ਆਪਾਂ ਆਪਣੇ ਪੈਰਾਂ ਦੇ ਉੱਤੇ ਤੇ ਜੇ ਕੋਈ ਵਾਕਿਆ ਗਰੀਬ ਵੀ ਰਗੜਿਆ ਗਿਆ ਆ ਉਹਦਾ ਘਰ ਢੱਠ ਗਿਆ ਆ ਉਹਦੇ ਵੀ ਬਾਹ ਫੜੀਏ ਕੱਲੇ ਜ਼ਿੰਮੇਵਾਰਾਂ ਦੇ ਨਹੀਂ ਪਰ ਨਾਲ ਦੇ ਨਾਲ ਲੋਕਾਂ ਨੂੰ ਵੀ ਇਚਾਉਣਾ ਵੀ ਜੇ ਤੁਹਾਡੀ ਮਦਦ ਲਈ ਲੋਕ ਆ ਰਹੇ ਨੇ ਤੇ ਉਸ ਨੂੰ ਮਦਦ ਵਜੋਂ ਲਓ ਸਾਡੇ ਵਿੱਚ ਇੱਕ ਕਨਸੈਪਟ ਆ ਕਿ ਜਿਹੜੀ ਦਸਵੰਦ ਆ ਦਸਵੰਦ ਜਿਹੜਾ ਹੁੰਦਾ ਆ ਜਾਂ ਸੰਗਤ ਦਾ ਪੈਸਾ ਜਿਹੜਾ ਆਦਾ ਜ਼ਹਿਰ ਬਰਾਬਰ ਹੁੰਦਾ ਆ ਤੇ ਜ਼ਹਿਰ ਜੇਮ ਜ਼ਰੂਰਤ ਅਨਸਾਰ ਲਓਗੇ ਤੇ ਦਵਾ ਦਾ ਕੰਮ ਕਰੇਗੀ ਤੁਹਾਨੂੰ ਠੀਕ ਰੱਖੇਗੀ ਤੇ ਜੇ ਉਸੇ ਚੀਜ਼ ਨੂੰ ਮਾਤਰਾ ਤੋਂ ਵੱਧ ਲਓਗੇ ਤੇ ਉਹ ਮੌਤ ਦਾ ਕਾਰਨ ਬਣੇਗੀ ਇਹ ਲੋਕ ਸਮਝ ਲੈਣ ਇਹ ਲੋਕਾਂ ਦੇ ਦਸਵੰਦ ਦਾ ਪੈਸਾ ਤੁਹਾਡੇ ਤੱਕ ਆ ਰਿਹਾ ਇਹ ਜ਼ਹਿਰ ਬਰਾਬਰ ਆ ਜੇ ਤੁਹਾਡੇ ਤੇ ਕੋਈ ਮੁਸੀਬਤ ਆਈ ਆ ਤੇ ਇਹ ਹੀ ਇਹੀ ਦਸਵੰਦ ਟੜਲੇ ਦਵਾ ਦਾ ਕੰਮ ਕਰੇਗਾ ਤੁਹਾਨੂੰ ਠੀਕ ਕਰ ਦੇਗਾ ਪਰ ਜੇ ਇਸ ਤਰੀਕੇ ਦੇ ਹਾਲਾਤ ਚੱਲ ਰਹੇ ਨੇ ਜਿਸ ਤਰੀਕੇ ਨਾਲ ਆਪਾਤਾ ਪੀ ਪਈ ਆ ਇਹ ਤੁਹਾਡੀ ਮੌਤ ਦੇ ਕਾਰਨ ਬਣਨਗੇ ਸੋ ਇਹਨਾਂ 4 ਦਿਨਾਂ ਦੇ ਵਿੱਚ ਨਾ ਤੇ ਤੁਸੀਂ ਧਣਾੜ ਬਣ ਜਾਣਾ ਨਾ ਰੱਜ ਜਾਣਾ ਤੇ ਨਾ ਭੜੋਲੇ ਸਦਾ ਲਈ ਭਰ ਜਾਣੇ ਨੇ ਇਸ ਰਾਸ਼ਨ ਦੇ ਨਾਲ ਇਹਨੇ ਮੁੱਕ ਜਾਣਾ ਇੱਕ ਦਿਨ ਪਰ ਸਦੀ ਵੀ ਰਹਿਣੀ ਹੈ ਸਾਡੀ ਸ਼ਾਖ ਸਾਡੀ ਸ਼ਵੀ ਕਿ ਅਸੀਂ ਕਿੱਦਾਂ ਦੇ ਆ ਸਾਡਾ ਸੰਤੋਖ ਕਿੱਦਾਂ ਦਾ ਹੈ ਤੇ ਸਾਡਾ ਕੰਮ ਕਰਨ ਦਾ ਸਲੀਕਾ ਕੀ ਹੈ ਸੋ ਉਹਦੇ ਲਈ ਜਿਹੜਾ ਗੁਰਦੁਆਰਾ ਬਾਬਾ ਦੀਪ ਸਿੰਘ 5 ਵਜੇ ਜਰੂਰ ਪਹੁੰਚੋ ਇਹਨੀਆਂ ਮੇਰੀਆਂ ਬੇਨਤੀਆਂ ਨੇ ਤੇ ਜਿਹੜੇ 10 ਵਜੇ ਅਸੀਂ 10 ਵਜੇ ਇਸ ਕਰਕੇ ਰੱਖਿਆ ਕਿ ਉਤੋਂ ਬਾਅਦ ਟ੍ਰੈਫਿਕ ਬਹੁਤ ਹੋ ਜਾਂਦਾ ਆ ਔਰ ਉਹਦੇ ਨਾਲ ਜਿੰਨੇ ਜਨਾਲੇ ਆ ਰਹੇ ਨੇ ਹੋ ਸਕਦਾ ਸਾਰੇ ਤੱਕ ਵੀਡੀਓ ਨਾ ਪਹੁੰਚੇ ਤੇ ਜੇ ਉਹਨਾਂ ਦੇ ਸੱਜਣ ਮਿੱਤਰ ਕਿਸੇ ਤੱਕ ਵੀਡੀਓ ਪਹੁੰਚੇ ਤੇ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਆਂ ਕਟੋ-ਕਟ ਇੱਕ ਦਿਨ ਅਜਨਾਲੇ ਵੱਲ ਦੀ ਸਪਲਾਈ ਬਿਲਕੁਕੁਲ ਬੰਦ ਕਰ ਦਿਓ ਲੋਕਾਂ ਤੱਕ ਰਾਸ਼ਨ ਬਹੁਤ ਪਹੁੰਚ ਚੁੱਕਿਆ ਆ ਬੇਕਦਰਹੀ ਹੋ ਰਹੀ ਆ ਲੋਕ ਲੁੱਟਾਂ ਦੇ ਉੱtre ਹੋਏ ਨੇ ਔਰ ਉਹਦੇ ਨਾਲੇ ਹੱਥ ਜੋੜ ਕੇ ਮਾਫੀ ਮੰਗ ਲੈਂਦੇ ਜਿਹੜਾ ਵਾਕਿਆ ਜੈਨੂਰ ਬੰਦਾ ਕੋਈ ਫਸਿਆ ਹੋਇਆ ਰਹਿ ਜਾਏਗਾ ਉਹਨਾਂ ਅਸੀਂ ਬੇਨਤੀ ਕਰਦੇ ਆ ਕਿ ਭਰਾ ਇੱਕ ਦਿਨ ਦੇ ਲਈ ਹੋਰ ਜੇ ਤੇਰੇ ਤੱਕ ਰਾਸ਼ਨ ਪਾਣੀ ਨਾ ਪਹੁੰਚੇ ਤਾਂ ਅਸੀਂ ਮਾਫੀ ਮੰਗਦੇ ਆ ਪਰ ਪਾਣੀ ਪਹਚਾਈ ਜਾਓ rescued ਕਰੀ ਜਾਓ ਜਿਹੜੇ ਆ ਬੇਕਦਰਹੀ ਹੋ ਰਹੀ ਆ ਨਾ ਇਹਨੂੰ ਇੱਕ ਦਿਨ ਦੇ ਘੱਟੋ ਘਾਟ ਡੱਕ ਕੇ ਅਸੀਂ ਕੋਈ ਤਰਤੀਬ ਬਣਾ ਕੇ ਫਿਰ ਅੱਗੇ ਕੰਮ ਜਿਹੜਾ ਤੋਰੀਏ ਸੋ ਉਹਦੇ ਲਈ ਅਸੀਂ ਸਾਰੇ ਜਿਹੜੇ ਇਕੱਠੇ ਹੋਈਏ ਵਾਹਿਗੁਰੂ ਜੀ ਕਾ ਖਾਲਸਾ